ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਹੁਕਮ ਅਨੁਸਾਰ ਅਸੀਂ ਉਹਨਾਂ ਦੇ ਨੁਮਾਇੰਦੇ ਬਣ ਕੇ ਅੱਜ ਮੇਰੀ ਡਿਊਟੀ ਲੱਗੀ ਸੀ ਤਰਨਤਾਰਨ ਵਿਧਾਨ ਸਭਾ ਹਲਕੇ 'ਚ, ਤੇ ਸਾਡੇ ਹਰਮਨ ਪਿਆਰੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਹਰਜੀਤ ਸਿੰਘ ਸੰਧੂ ਸਾਹਿਬ, ਉਹਨਾਂ ਦੇ ਬੁਲਾਵੇ ਤੇ ਮੈਂ ਇੱਥੇ ਆਇਆ। ਔਰ ਮੇਰਾ ਮਕਸਦ ਇੱਕੋ ਹੈ ਕਿ ਮੌਕੇ ਤੇ ਜਾ ਕੇ ਜੋ ਲੋਕਾਂ ਦੀ ਤਕਲੀਫਾਂ ਨੇ, ਇਹ ਜੋ ਹੜ੍ਹ ਆਏ ਨੇ, ਜਿਨ੍ਹਾਂ ਦੇ ਨਾਲ ਹਜ਼ਾਰਾਂ ਏਕੜ ਸਾਡੀ ਜਿਹੜਾ ਇੱਥੋਂ ਦੀ ਲੋਕ ਕਿਸਾਨ ਨੇ, ਉਹਨਾਂ ਦੀ ਜ਼ਮੀਨ ਜਿਹੜੀ ਹੈ ਉਹ ਖਰਾਬ ਹੋ ਗਈ, ਉਹਨਾਂ ਦੀ ਫਸਲ ਖਰਾਬ ਹੋ ਗਈ। ਔਰ ਜੋ ਮੈਨੂੰ ਪਤਾ ਲੱਗਾ, ਲਗਭਗ ਤੀਹ ਪਿੰਡ ਜਿਹੜੇ ਕਿ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਨੇ, ਉਹ ਇਸ ਵੇਲੇ ਹੜ੍ਹਾਂ ਦੀ ਮਾਰ ਝੇਲ ਰਹੇ ਨੇ। ਉਹ ਸਾਰੀ ਜੋ ਜਾਣਕਾਰੀ ਹੈ ਜੀ ਖਡੂਰ ਸਾਹਿਬ ਹਲਕੇ ਦੇ ਖਡੂਰ ਸਾਹਿਬ ਹਲਕੇ ਦੇ ਉਹ ਸਾਰੀ ਜਾਣਕਾਰੀ ਜਿਹੜੀ ਹੈ ਉਹ ਤੁਰੰਤ ਪ੍ਰਧਾਨ ਮੰਤਰੀ ਜੀ ਨੂੰ, ਸਾਡੇ ਪ੍ਰਧਾਨ ਸੁਨੀਲ ਜਾਖੜ ਜੀ, ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਨੂੰ ਪਹੁੰਚਾਈ ਜਾਏਗੀ।
ਖਡੂਰ ਸਾਹਿਬ ਹਲਕੇ
ਔਰ ਇਹ ਮੈਂ ਵਾਅਦਾ ਕਰਨਾ ਕਿ ਜੋ ਮੈਨੂੰ ਮੈਮੋਰੈਂਡਮ ਦਿੱਤਾ ਹੈ ਕਿ ਇੱਥੇ ਇੱਕ ਬੰਨ ਬਣਾਇਆ ਜਾਏ ਕਿ ਇਹ ਜਿਹੜੀ ਪ੍ਰੋਬਲਮ ਹਰ ਵਾਰੀ ਆ ਜਾਂਦੀ ਹੈ ਉਹਦਾ ਹੱਲ ਕੀਤਾ ਜਾਏ। ਪਰ ਮੈਨੂੰ ਥੋੜਾ ਦੁੱਖ ਹੈ ਜੀ, ਦੁੱਖ ਇਹ ਹੈ ਕਿ ਪ੍ਰਧਾਨ ਮੰਤਰੀ ਮੋਦੀ ਜੀ ਦੀ ਸਰਕਾਰ ਨੇ ਦੋ ਸੌ ਬਾਨਵੇਂ ਕਰੋੜ ਰੁਪਇਆ ਦੋ ਮਹੀਨੇ ਪਹਿਲੇ ਹੀ ਪੰਜਾਬ ਸਰਕਾਰ ਨੂੰ ਭੇਜਤਾ ਹੋਇਆ ਹੈ। ਡਿਜ਼ਾਸਟਰ ਮੈਨੇਜਮੈਂਟ ਉਹਨੂੰ ਕਹਿੰਦੇ ਨੇ ਅੰਗਰੇਜ਼ੀ 'ਚ, ਕਿ ਜੋ ਕੋਈ ਵਿਪਦਾ ਆਏ, ਕਰੋਪੀ ਆਏ, ਉਹ ਤੋਂ ਬਚਾਅ ਲਈ। ਪਰ ਮੈਨੂੰ ਅਫਸੋਸ ਹੈ ਕਿ ਪੰਜਾਬ ਸਰਕਾਰ ਨੇ ਉਹਦੀ ਵਰਤੋਂ ਨਹੀਂ ਕੀਤੀ। ਔਰ ਉਸ ਤੋਂ ਬਾਅਦ ਜਿਹੜਾ ਰੇਤ ਮਾਫੀਆ ਦਾ ਕੰਮ ਹੈ, ਐਡਾ ਵੱਡੇ ਪੱਧਰ ਤੇ ਰੇਤ ਮਾਫੀਆ ਨੇ ਕੰਮ ਕੀਤਾ ਔਰ ਸਰਕਾਰ ਸੁੱਤੀ ਰਹੀ ਭਗਵੰਤ ਮਾਨ ਜੀ ਦੀ, ਕਿ ਉਹਦਾ ਹੀ ਅੱਜ ਨਤੀਜਾ ਹੈ ਕਿ ਐਡਾ ਵੱਡੇ ਹੜ੍ਹ ਜਿਹੜੇ ਨੇ ਪੰਜਾਬ ਦੇ ਵਿੱਚ ਆਏ ਨੇ, ਜਿਹੜੀ ਖੁਦਾਈ ਹੋਈ ਹੈ। ਔਰ ਸਭ ਤੋਂ ਮੈਨੂੰ ਦੁੱਖ ਵੀ ਹੋਇਆ ਕਿ ਮਾਨ ਸਾਹਿਬ ਦਾ ਹੰਕਾਰ ਦੇਖ ਕੇ ਮੋਦੀ ਸਾਹਿਬ ਤੋਂ ਉੱਤੋਂ ਆਵਾਜ਼ਾਂ ਮਾਰੀ ਜਾਂਦੇ ਨੇ ਕਿ ਜੋ ਮਦਦ ਹੋਰ ਚਾਹੀਦੀ ਹੈ ਹੋਰ ਦਿਆਂਗੇ। ਕੱਲ ਅਮਿਤ ਸ਼ਾਹ ਜੀ ਨੇ ਵੀ ਕਿਹਾ ਕਿ ਅਸੀਂ ਹੋਰ ਮਦਦ ਦਿਆਂਗੇ। ਸਾਡੇ ਗ੍ਰਹਿ ਮੰਤਰੀ ਸਾਹਿਬ ਸ਼ਿਵਰਾਜ ਸਿੰਘ ਚੌਹਾਨ ਜੀ, ਜਿਹੜੇ ਕਿ ਸਾਡੇ ਆਪਣੇ ਖੇਤੀਬਾੜੀ ਮੰਤਰੀ ਨੇ, ਉਹਨਾਂ ਨੇ ਵੀ ਕਿਹਾ ਕਿ ਮੈਂ ਪੰਜਾਬ ਦੇ ਉੱਤੇ ਨਜ਼ਰ ਰੱਖ ਕੇ ਬੈਠਾ, ਮੈਂ ਟੀਮਾਂ ਭੇਜਤੀਆਂ ਕਿ ਜੋ ਪੰਜਾਬ ਨੂੰ ਲੋੜ ਹੈ ਹੜ੍ਹਾਂ ਕਰਕੇ ਜੋ ਮਾਰ ਹੋਈ ਹੈ ਪੂਰੀ ਕਰਾਂਗੇ। ਪਰ ਮਾਨ ਸਾਹਿਬ ਇੰਨਾ ਹੰਕਾਰ ਕਿ ਮੈਂ ਉਹਨਾਂ ਦੀ ਵੀਡੀਓ ਦੇਖੀ, ਮੈਂ ਵੀਡੀਓ ਦੇਖੀ ਜੀ, ਉਹਦੇ ਜੋ ਮਾਨ ਸਾਹਿਬ ਕਹਿ ਰਹੇ ਨੇ ਮੈਂ ਕਿਸੇ ਤੋਂ ਕਿਉਂ ਮੰਗਣ ਜਾਵਾਂ। ਉਹ ਮੰਗਣ ਮਾਨ ਸਾਹਿਬ ਪ੍ਰਤਾਪ ਸਿੰਘ ਕੈਰੋਂ ਸਾਹਿਬ ਵੀ ਗਏ ਸੀ ਮੰਗਣ, ਅਮਰਿੰਦਰ ਸਿੰਘ ਜੀ ਵੀ ਜਾਂਦੇ ਸੀ ਮੰਗਣ, ਪ੍ਰਕਾਸ਼ ਸਿੰਘ ਬਾਦਲ ਜੀ ਵੀ ਜਾਂਦੇ ਸੀ। ਮੁੱਖ ਮੰਤਰੀ ਤੇ ਜਨਤਾ ਦਾ ਸੇਵਕ ਹੈ, ਤੁਸੀਂ ਤੇ ਬਣੇ ਹੋਏ ਹੋ ਇਸ ਵੇਲੇ ਤਾਨਾਸ਼ਾਹ, ਤੇ ਤੁਸੀਂ ਮੰਗਣਾ ਥੋੜਾ ਹੈ, ਇਹ ਤੇ ਪੰਜਾਬ ਦੇ ਲੋਕਾਂ ਦਾ ਹੱਕ ਹੈ। ਤੁਸੀਂ ਆਵਾਜ਼ ਉਠਾਣੀ, ਤੁਸੀਂ ਮੁੱਖ ਮੰਤਰੀ ਹੋ ਤੇ ਪ੍ਰਧਾਨ ਮੰਤਰੀ ਸਾਹਿਬ ਤੇ ਤੁਹਾਡੀ ਇੰਤਜ਼ਾਰ ਕਰਦੇ ਨੇ। ਉਹ ਤੇ ਲੋਕਾਂ ਦੇ ਲਈ ਹਰ ਜਿਹੜਾ ਨਾਗਰਿਕ ਹੈ ਉਹਦੇ ਲਈ ਹਾਜ਼ਰ ਨੇ, ਪਰ ਤੁਸੀਂ ਕਮ ਸੇ ਕਮ ਇੰਨਾ ਹੰਕਾਰ ਨਾ ਕਰੋ। ਜੋ ਮੰਗ ਹੈ ਅਸੀਂ ਆਏ ਹਾਂ, ਇਸੇ ਕਰਕੇ ਸਾਰੇ ਅਸੀਂ ਭਾਜਪਾ ਦੇ ਲੋਕ ਅੱਜ ਸੜਕਾਂ ਤੇ ਉਤਰੇ ਹੋਏ ਨੇ। ਮੇਰੇ ਨਾਲ ਜਿੱਥੇ ਪ੍ਰਧਾਨ ਸਾਹਿਬ ਬੈਠੇ ਨੇ, ਖੜੇ ਨੇ, ਉੱਥੇ ਦਲਬੀਰ ਸਿੰਘ ਜੀ ਨੇ, ਸਰਪੰਚ ਸਾਹਿਬ ਨੇ, ਗੌਤਮ ਅਰੋੜਾ ਸਾਡਾ ਯੂਥ ਪੰਜਾਬ ਦਾ ਵਾਈਸ ਪ੍ਰਧਾਨ ਉਹ ਵੀ ਆਇਆ ਹੋਇਆ, ਸਾਰੇ ਭਾਜਪਾ ਦੇ ਵਰਕਰ ਸਾਹਿਬਾਨ ਬਾਰਿਸ਼ ਵਿੱਚ ਖੜੇ ਨੇ, ਤੇ ਇੱਕ ਪਾਸੇ ਮਾਨ ਸਾਹਿਬ ਨੇ ਜਿਹੜੇ ਕਹਿੰਦੇ ਨੇ ਹੈਲੀਕਾਪਟਰ ਦੇ ਦਿੱਤਾ। ਔਰ ਠੀਕ ਹੈ ਪ੍ਰਧਾਨ ਸਾਹਿਬ ਨੇ ਕਿ ਹੈਲੀਕਾਪਟਰ ਤੇ ਜਿਹੜਾ ਜਨਤਾ ਦਾ ਹੈ, ਜਿੰਨੀ ਸੁਵਿਧਾਵਾਂ ਤੁਹਾਨੂੰ ਮਿਲ ਰਹੀਆਂ ਜਨਤਾ ਦੀਆਂ ਨੇ, ਤੇ ਅਹਿਸਾਨ ਕਾਹਦਾ ਹੈ? ਤੇ ਜਿਸ ਕਰਕੇ ਜੋ ਪੀਐਮ ਸਾਹਿਬ ਨੂੰ ਤੁਸੀਂ ਮੰਗੋਗੇ ਮਿਲੇਗਾ। ਮਾਨ ਸਾਹਿਬ, ਹੰਕਾਰ ਛੱਡੋ ਤੇ ਲੋਕਾਂ ਦੀ ਆਵਾਜ਼ ਬਣੋ। ਤੁਹਾਨੂੰ ਲੋਕਾਂ ਨੇ ਮੁੱਖ ਮੰਤਰੀ ਚੁਣਿਆ ਸੀ, ਪਰ ਤੁਸੀਂ ਅੱਜ ਤਾਨਾਸ਼ਾਹ ਬਣ ਗਏ ਹੋ। ਏਦਾਂ ਨਾ ਬਣੋ, ਲੋਕਾਂ ਦੀ ਆਵਾਜ਼ ਸੁਣੋ, ਲੋਕਾਂ ਦੀ ਆਵਾਜ਼ ਬਣੋ। ਪ੍ਰਧਾਨ ਮੰਤਰੀ ਜੀ ਤੁਹਾਡੀ ਉਡੀਕ ਕਰਦੇ ਪਏ ਨੇ ਉੱਥੇ।
ਕਿਹਾ ਜਾਂਦਾ ਕਿ ਕੇਂਦਰ ਸਾਡੇ ਨਾਲ ਕਹਿੰਦੇ ਕਿ ਇਹ ਮਤਰੇਈ ਮਾਂ ਵਾਲਾ ਸਲੂਕ ਕਰਦੇ।
ਇਹ ਰਾਜਨੀਤੀ ਨਾ ਕਰੋ ਮਾਨ ਸਾਹਿਬ, ਭਗਵੰਤ ਮਾਨ ਜੀ, ਇਹ ਸਮਾਂ ਰਾਜਨੀਤੀ ਦਾ ਨਹੀਂ ਹੈ, ਇਹ ਸਮਾਂ ਲੋਕਾਂ ਦਾ ਹੱਥ ਫੜਨ ਦਾ ਹੈ, ਇਹ ਸਮਾਂ ਲੋਕਾਂ ਦੀ ਸੇਵਾ ਕਰਨ ਦਾ ਹੈ। ਇੱਥੇ ਰਾਜਨੀਤੀ ਨਾ ਕਰੋ, ਉਹ ਇਲੈਕਸ਼ਨ ਵਿੱਚ ਕਰ ਲਾਂਗੇ ਜਦੋਂ ਆਣਗੇ। ਇੱਥੇ ਰਾਜਨੀਤੀ ਨਾ ਕਰੋ, ਆਓ ਰਲ ਮਿਲ ਕੇ ਸੇਵਾ ਕਰੀਏ। ਭਾਰਤੀ ਜਨਤਾ ਪਾਰਟੀ ਹਰ ਤਰ੍ਹਾਂ ਤੁਹਾਡਾ ਸਹਿਯੋਗ ਕਰਨ ਲਈ ਮਾਨ ਸਾਹਿਬ ਤਿਆਰ ਹੈ। ਅਸੀਂ ਆਪਣੇ ਸੀਐਮ ਸਮਝਦੇ ਹਾਂ ਤੁਹਾਨੂੰ, ਔਰ ਸੀਐਮ ਕਿਸੇ ਪਾਰਟੀ ਦਾ ਨਹੀਂ ਹੋਇਆ ਕਰਦਾ, ਸੀਐਮ ਸਾਂਝਾ ਹੁੰਦਾ ਹੈ, ਹਰ ਜਿਹੜਾ ਨਾਗਰਿਕ ਉਹਦਾ ਸੀਐਮ ਹੁੰਦਾ ਹੈ। ਇਹ ਤੁਹਾਨੂੰ ਮਾਨੀ ਸੋਚਣਾ ਚਾਹੀਦਾ।
ਭਾਜਪਾ ਵੱਲੋਂ ਲੋਕਾਂ ਨੂੰ ਕੀ ਭਰੋਸਾ ਦਿਵਾਉਣਾ ਚਾਹੁੰਦੇ ਸਾਰੇ ਇੱਥੇ?
ਭਾਜਪਾ ਵੱਲੋਂ ਇਹ ਭਰੋਸਾ ਹੈ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਕਿ ਦੋ ਸੌ ਬਾਨਵੇਂ ਕਰੋੜ ਤੇ ਆ ਗਿਆ। ਫਿਰ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਜੀ ਦੀ ਸਟੇਟਮੈਂਟ ਆ ਗਈ ਕਿ ਪੰਜਾਬ ਦੇ ਲਈ ਅਸੀਂ ਹਰ ਤਰ੍ਹਾਂ ਤਿਆਰ ਆ ਮਦਦ ਕਰਨ ਲਈ। ਫਿਰ ਅਮਿਤ ਸ਼ਾਹ ਜੀ ਜਿਹੜੇ ਗ੍ਰਹਿ ਮੰਤਰੀ ਨੇ, ਉਹਨਾਂ ਦੀ ਸਟੇਟਮੈਂਟ ਆ ਗਈ। ਫਿਰ ਸ਼ਿਵਰਾਜ ਸਿੰਘ ਚੌਹਾਨ ਜੀ ਜਿਹੜੇ ਖੇਤੀਬਾੜੀ ਮੰਤਰੀ ਨੇ, ਉਹਨਾਂ ਦੀ ਸਟੇਟਮੈਂਟ ਆ ਗਈ। ਫਿਰ ਜਾਖੜ ਸਾਹਿਬ ਅਜਨਾਲੇ ਹੋ ਕੇ ਆਏ ਨੇ, ਜਿੱਦਾਂ ਮੈਂ ਅੱਜ ਤਰਨ ਤਾਰਨ ਇੱਥੇ ਆਇਆ ਖਡੂਰ ਸਾਹਿਬ ਹਲਕੇ 'ਚ, ਉੱਦਾਂ ਹੀ ਜਾਖੜ ਸਾਹਿਬ ਅਜਨਾਲੇ ਹਲਕੇ 'ਚ ਗਏ ਸੀ ਬੋਨੀ ਜੀ ਦੇ ਨਾਲ। ਤੇ ਸਾਡੇ ਸਾਰੇ ਹੀ ਲੀਡਰ ਸਾਹਿਬਾਨ ਜਿਹੜੇ ਨੇ ਉਹ ਅਲੱਗ-ਅਲੱਗ ਜਗ੍ਹਾ ਡਿਊਟੀਆਂ ਦੇ ਰਹੇ ਨੇ। ਆਪਣੇ ਜਿਹੜੇ ਕਾਰਜਕਰਤਾ ਨੇ, ਵਰਕਰ ਨੇ, ਸਾਡੀ ਜਾਨ ਨੇ, ਉਹਨਾਂ ਦਾ ਹੌਸਲਾ ਅਫਜ਼ਾਈ ਕਰਨ ਆਏ ਆ ਕਿ ਤੁਹਾਨੂੰ ਕੋਈ ਮੁਸ਼ਕਲ ਹੈ ਪ੍ਰਸ਼ਾਸਨ ਤੋਂ ਜਾਂ ਕੋਈ ਮੁਸ਼ਕਲ ਤੁਹਾਨੂੰ ਹੋਰ ਆ ਰਹੀ ਹੈ, ਅਸੀਂ ਪ੍ਰਧਾਨ ਮੰਤਰੀ ਜੀ ਦੀ ਮਦਦ ਲਾਂਗੇ, ਅਸੀਂ ਭਾਜਪਾ ਦੀ ਕੇਂਦਰ ਦੀ ਐਨਡੀਏ ਸਰਕਾਰ ਦੀ ਮਦਦ ਲਾਂਗੇ। ਜਿਸ ਤਰ੍ਹਾਂ ਪਹਿਲੇ ਦੋ ਸੌ ਬਾਨਵੇਂ ਕਰੋੜ ਆਇਆ, ਉਸ ਤਰ੍ਹਾਂ ਹੀ ਅੱਗੇ ਜੋ ਵੀ ਚਾਹੀਦਾ ਹੋਏਗਾ ਰੀਹੈਬਿਲਿਟੇਸ਼ਨ ਲਈ, ਮੁੜ ਵਸਾਵੇ ਲਈ, ਉਹ ਭਾਜਪਾ ਵਚਨਬੱਧ ਹੈ। ਵਚਨਬੱਧ ਹੋਣਾ ਚਾਹੀਦਾ ਮਾਨ ਸਾਹਿਬ ਨੂੰ ਜਿਹੜੇ ਕਿ ਮੁੱਖ ਮੰਤਰੀ ਨੇ, ਪਰ ਉਹ ਕਹਿੰਦੇ ਨੇ ਮੈਂ ਮੰਗਣਾ ਹੀ ਕੁਝ ਨਹੀਂ, ਤੇ ਉਸ ਕਰਕੇ ਅਸੀਂ ਤਾਂ ਮੰਗਾਂਗੇ, ਹੱਥ ਟੱਟ ਕੇ ਵੀ ਮੰਗਾਂਗੇ।
ਮਲਿਕ ਸਾਹਿਬ, ਇੱਕ ਜਿਹੜਾ ਪਠਾਨ ਮਾਜਰਾ ਸਾਹਿਬ ਐਮਐਲਏ ਨੇ ਅਹ ਹੁਣ
ਹਾਂ, ਨਹੀਂ, ਮੈਂ ਅੱਜ ਹੜ੍ਹਾਂ ਤੇ ਹੀ ਗੱਲ ਕਰਾਂਗਾ ਜੀ, ਮੇਰੇ ਨਾਲ ਮੈਂ ਰਾਜਨੀਤੀ ਨਹੀਂ ਕਰਾਂਗਾ।
ਉਹਨਾਂ ਨੇ ਵੀ ਜਿਹੜਾ ਮਲਿਕ ਸਾਹਿਬ ਸੈਂਟਰ।
ਇਹ ਹੈ ਕਿ ਛੱਜ ਤੇ ਬੋਲੇ ਛਾਨਣੀ ਬੋਲਦੀ ਹੈ ਜਿਹਦੀ ਇੱਕ ਹਜ਼ਾਰ ਛੇ ਦਾ। ਸੈਂਟਰ ਤੇ ਸਟੇਟਮੈਂਟਾਂ ਦੇਖ ਲਓ, ਉਹ ਤਿਆਰ ਨੇ, ਤਿਆਰ ਨਹੀਂ, ਉਹ ਦੇ ਚੁੱਕੇ ਨੇ, ਕਿਸ਼ਤਾਂ ਆ ਚੁੱਕੀਆਂ ਨੇ, ਹੁਣ ਵੀ ਕਰ ਰਹੇ ਨੇ, ਟੀਮਾਂ ਆ ਚੁੱਕੀਆਂ ਨੇ ਜਿਹੜੀਆਂ ਆ ਕੇ ਮਦਦ ਕਰ ਰਹੀਆਂ ਨੇ। ਤੇ ਭਗਵੰਤ ਮਾਨ ਜੀ ਨੂੰ ਡਿਊਟੀ ਕਰਨੀ ਚਾਹੀਦੀ ਹੈ। ਇਹ ਕੋਈ ਕ੍ਰੈਡਿਟ ਵਾਰ ਥੋੜਾ ਹੈ, ਇਹ ਕੋਈ ਕ੍ਰੈਡਿਟ ਵਾਰ ਥੋੜਾ ਜੀ ਆਪਸ ਵਿੱਚ, ਇਹ ਤੇ ਲੋਕਾਂ ਦੀ ਸੇਵਾ ਹੈ ਕਿ ਲੋਕਾਂ ਦਾ ਜੋ ਨੁਕਸਾਨ ਹੋਇਆ ਮੈਂ ਦੇਖਿਆ ਹੁਣ ਖੜ ਕੇ ਹਜ਼ਾਰਾਂ ਏਕੜ ਜਗ੍ਹਾ ਜਿਹੜੀ ਹੈ ਪਾਣੀ ਡੁੱਬੀ ਪਈ ਹੈ, ਛੇ ਫਸਲਾਂ ਖਰਾਬ ਹੋ ਗਈਆਂ ਕਿਸਾਨ ਦੀਆਂ, ਕਿਉਂਕਿ ਆਉਣ ਵਾਲੇ ਟਾਈਮ ਹੀ ਰੇਤਾ ਆ ਗਈ ਹੈ ਤੇ ਕਣਕ ਦੇ ਲਈ ਵੀ ਮੁਸ਼ਕਲ ਆਏਗੀ, ਦੋ ਤਿੰਨ ਸਾਲ ਦੀ ਮੁਸ਼ਕਲ ਆਏਗੀ। ਸੋ ਅਸੀਂ ਲੋਕ ਤੇ ਹਮੇਸ਼ਾ ਹੀ ਪ੍ਰਧਾਨ ਸਾਹਿਬ ਜਿਹੜੇ ਸਾਡੇ ਨੇਤਰਤਵ ਕਰ ਰਹੇ ਨੇ, ਲੀਡਰ ਨੇ ਇੱਥੋਂ ਦੇ, ਜੋ ਪ੍ਰਧਾਨ ਸਾਹਿਬ ਮੰਗ ਕਰਨਗੇ ਅਸੀਂ ਪਹਿਰੇਦਾਰ ਹਾਂ ਪ੍ਰਧਾਨ ਸਾਹਿਬ ਦੀ ਮੰਗ ਦੇ ਉੱਤੇ। ਹਰ ਤਰ੍ਹਾਂ ਦੇ ਨਾਲ ਅਸੀਂ ਲੋਹੇ ਦੀ ਲੱਠ ਵਾਂਗੂ ਆਪਣੇ ਪ੍ਰਧਾਨ ਹਰਜੀਤ ਸਿੰਘ ਜੀ ਦੇ ਨਾਲ ਖੜੇ ਆ।
ਮੈਂ ਸਭ ਤੋਂ ਪਹਿਲਾਂ ਅੱਜ ਵਿਸ਼ੇਸ਼ ਤੌਰ ਤੇ ਮੁੰਡਾ ਪਿੰਡ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਪੰਜਾਬ ਪ੍ਰਧਾਨ, ਸਾਬਕਾ ਰਾਜ ਸਭਾ ਮੈਂਬਰ ਉਚੇਚੇ ਤੌਰ ਤੇ ਪਹੁੰਚੇ ਆ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ। ਅੱਜ ਇਹਨਾਂ ਨੇ ਮੌਕੇ ਤੇ ਆ ਕੇ ਅੱਖੀਂ ਡਿੱਠਾ ਜਿਹੜਾ ਉਹ ਇਸ ਵਿਧਾਨ ਸਭਾ ਦਾ, ਖਡੂਰ ਸਾਹਿਬ ਵਿਧਾਨ ਸਭਾ ਦੇ ਨਾਲ ਲੱਗਦੇ ਸਾਰੇ ਜਿਹੜੇ ਪਿੰਡ ਆ ਉਹਨਾਂ ਦਾ ਜਾਇਜ਼ਾ ਵੀ ਲਿਆ ਜੀ, ਕਿਉਂਕਿ ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਕਹਿਣੀ ਕਰਨੀ ਦੀ ਪੱਕੀ ਹੈ। ਤੁਸੀਂ ਕਹਿ ਰਹੇ ਹੋ ਕਿ ਭਗਵੰਤ ਮਾਨ ਵੱਲੋਂ ਹਮੇਸ਼ਾ ਇੱਕ ਗੱਲ ਕਹੀ ਜਾਂਦੀ ਹੈ ਕਿ ਕੇਂਦਰ ਜਿਹੜਾ ਮਤਰੇਈ ਮਾਂ ਵਾਲਾ ਸਲੂਕ ਕਰਦਾ ਹੈ। ਤੁਸੀਂ ਪਿਛਲੇ ਸਮੇਂ ਦੇ ਵਿੱਚ ਅੰਕੜਿਆਂ ਦੇ ਆਧਾਰ ਤੇ ਵੇਖ ਲਓ, ਕੇਂਦਰ ਨੇ ਹਮੇਸ਼ਾ ਹੀ ਕਰੋੜਾਂ ਨਹੀਂ ਅਰਬਾਂ ਰੁਪਈਆ ਪੰਜਾਬ ਨੂੰ ਦਿੱਤਾ ਹੈ। ਜੇ ਅੱਜ ਇਸ ਦੁੱਖ ਦੀ ਘੜੀ ਦੀ ਗੱਲ ਕਰੀਏ ਰਾਜਨੀਤਿਕ ਪੱਧਰ ਤੋਂ ਵੀ ਉੱਪਰ ਉੱਠ ਕੇ, ਤੇ ਕੇਂਦਰ ਸੁਹਿਰਦ ਆ ਪੰਜਾਬ ਦੇ ਲਈ ਇਸ ਆਫਤ ਤੋਂ ਪਹਿਲੋਂ ਕਿ ਸਾਨੂੰ ਇਸ ਸਮੇਂ ਦੇ ਵਿੱਚ ਕਿਸੇ ਆਫਤ ਦਾ ਸਾਹਮਣਾ ਨਾ ਕਰਨਾ ਪਵੇ, ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਭਾਰਤੀ ਜਨਤਾ ਪਾਰਟੀ ਨੇ ਦੋ ਸੌ ਬਾਨਵੇਂ ਕਰੋੜ ਦੀ, ਜਿੱਦਾਂ ਮਾਨਯੋਗ ਮਲਕ ਸਾਹਿਬ ਦੱਸ ਰਹੇ ਨੇ, ਦੋ ਸੌ ਬਾਨਵੇਂ ਕਰੋੜ ਦੀ ਜਿਹੜੀ ਉਹ ਕਿਸ਼ਤ ਵੀ ਜਾਰੀ ਕਰ ਦਿੱਤੀ ਪਹਿਲੀ ਕਿ ਦੋ ਮਹੀਨੇ ਪਹਿਲੇ।
ਦੋ ਮਹੀਨੇ ਪਹਿਲੇ।
ਤੇ ਉਹਦੇ ਹਾਲਾਤਾਂ ਦੇ ਅਨੁਸਾਰ ਵੀ ਕਿ ਮੈਂ ਮਹਿਸੂਸ ਕਰਦਾ, ਜਿੱਦਾਂ ਸਾਡੀ ਪਾਰਟੀ ਮੀਟਿੰਗ ਕਰ ਰਹੀ ਸੀ ਕਿ ਜਦੋਂ ਇਹ ਕੁਦਰਤੀ ਆਫਤ ਤੋਂ ਪਹਿਲੋਂ ਜਾਂ ਦੋ ਸੌ ਬਾਨਵੇਂ ਕਰੋੜ ਰੁਪਈਆ ਖਰਚਣ ਤੋਂ ਪਹਿਲੋਂ ਇੱਕ ਕਮੇਟੀ ਦੇ ਤਹਿਤ ਬੈਠਕ ਹੁੰਦੀ ਹੈ, ਜਿਹਦੇ ਵਿੱਚ ਮਾਨਯੋਗ ਭਗਵੰਤ ਮਾਨ ਜੀ ਉਸ ਬੈਠਕ ਦਾ ਬੜੇ ਲਾਜ਼ਮੀ ਤੌਰ ਤੇ ਸੀਐਮ ਜਿਹੜਾ ਸੂਬੇ ਦਾ ਉਹ ਹਿੱਸੇਦਾਰ ਹੁੰਦਾ। ਤੇ ਮੇਰੇ ਖਿਆਲ ਦੇ ਨਾਲ ਪਿਛਲੇ ਅਸੀਂ ਦੋ ਤਿੰਨ ਮਹੀਨੇ ਚਾਰ ਮਹੀਨਿਆਂ ਤੋਂ ਪਾਰਟੀ ਨੇ ਨਿਰੀਖਣ ਕੀਤਾ ਕਿ ਇਹਦੇ ਤਹਿਤ ਕੋਈ ਬੈਠਕ ਨਹੀਂ ਕੀਤੀ ਗਈ। ਤੇ ਤੁਹਾਡੇ ਸਾਹਮਣੇ ਹੀ ਆ, ਤੁਸੀਂ ਆਪ ਇਹ ਮਹਿਸੂਸ ਕਰ ਲਓ ਕਿ ਇਹ ਲੋਕ ਪੰਜਾਬ ਦੇ ਪ੍ਰਤੀ ਕਿੰਨਾ ਕੁ ਸੁਹਿਰਦ ਹੋਣਗੇ। ਤੇ ਰਹੀ ਗੱਲ ਇਹਨਾਂ ਲੋਕਾਂ ਦੀ ਕਿ ਕੇਂਦਰ ਮਤਰੇਈ ਮਾਂ ਵਾਲਾ ਸਲੂਕ ਕਰਦਾ, ਸਿਰਫ ਇਹਨਾਂ ਲੋਕਾਂ ਕੋ ਪੰਜਾਬ ਵਾਸੀਆਂ ਨੂੰ ਗੁੰਮਰਾਹ ਕਰਨ ਤੋਂ ਬਿਨਾਂ, ਝੂਠ ਮਾਰਨ ਤੋਂ ਬਿਨਾਂ ਇਹਨਾਂ ਲੋਕਾਂ ਕੋ ਕੁਝ ਨਹੀਂ ਆ। ਪਰ ਮੈਂ ਮਹਿਸੂਸ ਕਰਦਾ ਕਿ ਜੇ ਅੱਜ ਸ੍ਰੀ ਸ਼ਵੇਤ ਮਲਿਕ ਜੀ ਸਾਬਕਾ ਪੰਜਾਬ ਪ੍ਰਧਾਨ ਸਾਡੇ ਕੋਲ ਪਹੁੰਚੇ ਨੇ, ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹਮੇਸ਼ਾ ਵੇਖਿਓ ਕਿ ਤੁਹਾਨੂੰ ਕੋਈ ਇਸ ਗੱਲ ਦਾ ਵੀ ਚੰਗਾ ਰਿਜ਼ਲਟ ਮਿਲੂਗਾ, ਕਿਉਂਕਿ ਕੱਲ੍ਹ ਦੀਆਂ ਹੀ ਕੇਂਦਰ ਵੱਲੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ, ਬਹੁਤ ਹੀ ਸਤਿਕਾਰਯੋਗ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਵੱਲੋਂ ਵੱਖ-ਵੱਖ ਟੀਮਾਂ ਜਿਹੜੀਆਂ ਦੌਰਾ ਕਰਦੀਆਂ ਨੇ, ਕਿਉਂਕਿ ਉਹ ਚਿੰਤਤ ਨੇ ਪੰਜਾਬ ਦੇ ਲਈ। ਜਿੱਥੇ ਉਹ ਕਿਸਾਨਾਂ ਦਾ ਵਿਸ਼ੇਸ਼ ਤੌਰ ਤੇ ਖਿਆਲ ਰੱਖ ਰਹੇ ਨੇ, ਉੱਥੇ ਮਜ਼ਦੂਰ ਵਰਗ ਦਾ ਵੀ ਬਹੁਤ ਤਕੜਾ ਨੁਕਸਾਨ ਹੋਇਆ। ਅੱਜ ਜਿਹੜੀ ਸਾਰੀ ਗਰਾਊਂਡ ਦੀ ਰਿਪੋਰਟ ਆ ਤੁਹਾਡੇ ਸਾਹਮਣੇ ਜਾਂਦਿਆਂ ਜਿਹੜੀ ਮੇਲ ਹੋ ਜਾਣੀ, ਤਾਂ ਬਹੁਤ ਜਲਦੀ ਇਸ ਚੀਜ਼ ਦਾ ਰਿਜ਼ਲਟ ਆ ਗਿਆ, ਕਿਉਂਕਿ ਤੁਹਾਡੇ ਸਾਹਮਣੇ ਆ ਜੀ ਕੇਂਦਰ ਵੱਲੋਂ ਇਹੋ ਜਿਹੇ ਹਾਲਾਤਾਂ ਦੇ ਉੱਤੇ ਕਦੀ ਰਾਜਨੀਤੀ ਨਹੀਂ ਕੀਤੀ ਗਈ, ਜਿੱਥੇ ਕੁਦਰਤੀ ਤੌਰ ਤੇ ਅੱਜ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰਾਂ ਦਾ ਨੁਕਸਾਨ ਹੋ ਰਿਹਾ, ਕਿ ਸਿਰਫ ਤੇ ਸਿਰਫ ਇਹਨਾਂ ਲੋਕਾਂ ਨੂੰ ਆਪਣੀ ਰਾਜਨੀਤੀ ਦਾ, ਇਹਨਾਂ ਲੋਕਾਂ ਨੂੰ ਕਿਸੇ ਨੂੰ ਆਮ ਆਦਮੀ ਪਾਰਟੀ ਨੂੰ ਕਿਸੇ ਦੁੱਖ ਸੁੱਖ ਦਾ ਨਹੀਂ ਆ, ਕਿਉਂਕਿ ਕੇਂਦਰ ਨਿਰਵਿਘਨ ਕਿਸੇ ਵੀ ਡਿਵੈਲਪਮੈਂਟ ਦੀ ਗੱਲ ਹੋਵੇ, ਮੈਂ ਪਹਿਲਾਂ ਵੀ ਤੁਹਾਡੇ ਮਾਧਿਅਮ ਰਾਹੀਂ ਦੱਸ ਚੁੱਕਾ ਕਿ ਪਿੱਛੇ ਜੇ ਕਰੋੜਾਂ ਰੁਪਈਆ ਜਿਹੜਾ ਉਹ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਸੜਕਾਂ ਦੇ ਨਿਰਮਾਣ ਦੇ ਲਈ ਆਇਆ, ਇਹਨਾਂ ਲੋਕਾਂ ਦੇ ਕੋਈ ਟੈਂਡਰ ਤੱਕ ਨਹੀਂ ਲੱਗੇ ਗਏ ਤਾਂ ਸਾਰਾ ਪੈਸਾ ਕੇਂਦਰ ਨੂੰ ਵਾਪਸ ਚਲਾ ਗਿਆ। ਇਹ ਤੋਂ ਸਿੱਧ ਹੁੰਦਾ ਕਿ ਇਹ ਆਮ ਆਦਮੀ ਪਾਰਟੀ ਦਾ ਕਹਿਣੀ ਤੇ ਕਰਨੀ 'ਚ ਕਿੰਨਾ ਕੁ ਫਰਕ ਹੈ। ਸਿਰਫ ਇਹ ਲੋਕ ਬਲੇਮ ਕਰ ਸਕਦੇ ਆ। ਇਹ ਲੋਕ ਇਹਨਾਂ ਹਾਲਾਤਾਂ ਦੇ ਬਾਵਜੂਦ ਵੀ ਜੇ ਇਹ ਗੱਲ ਇਹ ਸਮਝਦੇ ਆ ਕਿ ਜੇ ਕੇਂਦਰ ਨੇ ਆ ਕੇ ਕਰ ਦਿੱਤਾ ਤੇ ਇਹਨਾਂ ਦੇ ਲੋਕਾਂ ਦੇ ਦਿਲਾਂ 'ਚ ਇਹਨਾਂ ਦਾ ਵਾਸਾ ਹੋ ਜਾਊਗਾ, ਕਿਉਂਕਿ ਲੋਕ ਆਲਰੇਡੀ ਸਮਝ ਚੁੱਕੇ ਆ। ਇਹ ਕੁਝ ਕਰਨ ਨਾ ਕਰਨ, ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਕੁਦਰਤੀ ਆਫਤਾਂ ਦੇ ਵਿੱਚ ਕਦੇ ਵੀ ਰਾਜਨੀਤਿਕ ਲਾਹਾ ਨਹੀਂ ਲੈਂਦੇ। ਉਹ ਹਮੇਸ਼ਾ ਹੀ ਇਹਨਾਂ ਆਫਤਾਂ ਦੇ ਦਰਮਿਆਨ ਰਾਜਨੀਤਿਕ ਪੱਧਰ ਤੋਂ ਉੱਪਰ ਉੱਠ ਕੇ ਸਾਡੇ ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰਾਂ ਦੇ ਨਾਲ ਪੂਰਾ ਚਟਾਨ।